ਬਾਈ ਜੀ, ਊਂ ਨਹੀਂ ਜੱਟ ਮਰਦਾ, ਬਸ ਇੱਥੇ ਆ ਕੇ ਮਾਰ ਖਾ ਜਾਂਦਾ ਤੇ ਇੱਥੇ ਆ ਕੇ ਹਾਰ ਵੀ ਖਾ ਜਾਂਦਾ। ਪਰ ਜੱਟ ਦੀ 6 ਮਹੀਨਿਆਂ ਦੀ ਪਾਲੀ ਫਸਲ ਪੁੱਤਾਂ ਵਾਂਗ ਜਦੋਂ ਮੱਚ ਕੇ ਸਵਾਹ ਹੋ ਗਈ ਤੇ ਮਿੱਟੀ 'ਚ ਵਾਹ ਹੋ ਗਈ, ਤਾਂ ਉੱਥੇ ਜੱਟ ਬਈ ਧਾਹਾਂ ਮਾਰ ਜਾਂਦਾ ਤੇ ਪੱਟਾਂ ਤੇ ਬਾਹਾਂ ਮਾਰ ਜਾਂਦਾ। ਬਾਈ ਜੀ, ਕਣਕ ਸਭ ਦੀ ਖੜ੍ਹੀ ਹੈ, ਇਸ ਲਈ ਆਪਦੇ ਆਪਦੇ ਖੇਤਾਂ ਦਾ ਧਿਆਨ ਰੱਖੋ, ਸਾਰਾ ਦਿਨ ਖੇਤਾਂ ਦੇ ਵਿੱਚ ਰਹੋ ਤੇ ਇਸ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਸਾਨ ਭਰਾ ਸੁਚੇਤ ਰਹਿਣ ਤੇ ਆਪਦੇ ਖੇਤਾਂ ਦੇ ਕੋਲੇ ਰਹਿਣ। ਆਪਦੇ ਸੱਜਣਾ, ਮਿੱਤਰਾਂ, ਰਿਸ਼ਤੇਦਾਰਾਂ ਤੱਕ ਇਹ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ। ਕੱਲ੍ਹ ਕਣਕ ਨੂੰ ਅੱਗ ਲੱਗੀ ਸੀ ਆਪਣੇ ਪਿੰਡ ਕੋਲੇ ਤੇ ਜਿਹਦੇ 'ਚ ਬਹੁਤ ਏਕੜ ਜਿਹੜੇ ਆ ਸੜ ਕੇ ਸਵਾਹ ਹੋ ਚੁੱਕੇ ਨੇ। ਤੁਹਾਨੂੰ ਸਭ ਨੂੰ ਪਤਾ ਵੀ ਆਏ ਸਾਲ ਲੱਖਾਂ ਏਕੜ ਕਣਕ ਜਿਹੜੀ ਆ ਅੱਗ ਦੀ ਲਪੇਟ ਦੇ ਵਿੱਚ ਆਉਂਦੀ ਆ। ਇਸ ਲਈ ਬਾਈ ਜੀ, ਜਿੰਨਾ ਟਾਈਮ ਕਣਕਾਂ ਨਹੀਂ ਵੱਢੀਆਂ ਜਾਂਦੀਆਂ, ਓਨਾ ਓਨਾ ਟਾਈਮ ਆਪਦੇ ਖੇਤਾਂ ਦੇ ਵਿੱਚ ਡਿਊਟੀਆਂ ਲਾਓ, ਧਿਆਨ ਰੱਖੋ, ਪਾਣੀ ਵਾਲੇ ਢੋਲ ਭਰ ਕੇ ਰੱਖੋ, ਡੱਗੀਆਂ ਖਾਲਾਂ ਭਰ ਕੇ ਰੱਖੋ, ਪਾਣੀ ਵਾਲੀਆਂ ਢੋਲੀਆਂ ਜਿਹੜੀਆਂ ਸਪਰੇਅ ਵਾਲੇ ਟੈਂਪੂ ਆਪਾਂ ਕਹਿੰਦੇ ਢੋਲ, ਉਹ ਸਭ ਸਮਾਨ ਜਿਹੜਾ ਭਰ ਕੇ ਰੱਖੋ, ਤਾਂ ਜੋ ਕਦੇ ਇੱਦਾਂ ਦੀ ਮੁਸੀਬਤ ਆਉਂਦੀ ਹੈ ਤਾਂ ਕੁਛ ਨਾ ਕੁਛ ਰੋਕਿਆ ਜਾ ਸਕਦਾ।
ਬਈ ਆ ਸਾਰੀ ਕਣਕ ਸੀਗੀ ਇੱਧਰ ਤੇਰੀ ਭਲੀ।
ਜੇ ਕੱਲ੍ਹ ਸੰਗਤ ਇਕੱਠੀ ਨਾ ਹੁੰਦੀ ਤਾਂ ਦੋ ਤਿੰਨ ਪਿੰਡਾਂ ਦੀ ਜ਼ਮੀਨ ਦੇ ਕਣਕ ਮੱਚ ਜਾਣੀ ਸੀ ਬਾਈ ਜੀ, ਅਤੇ ਬਾਹਲਿਆਂ ਦੇ ਗਲ ਦੇ ਵਿੱਚ ਫਾਹਾ ਪੈ ਜਾਣਾ ਸੀ। ਤੁਹਾਨੂੰ ਪਤਾ ਵੀ ਜੱਟ ਕਰਜ਼ਈ ਕਿੰਨਾ ਅਤੇ ਸਭ ਹਾਲਾਤ ਤੁਸੀਂ ਜੱਟ ਦੇ ਜਾਣਦੇ ਹੋ। ਆਹ ਦੇਖੋ, ਇਹ ਤਾਂ ਲੋਕ ਬਹੁਤ ਜ਼ਿਆਦਾ ਇਕੱਠੇ ਹੋ ਗਏ ਦੋ ਤਿੰਨ ਪਿੰਡਾਂ ਦੇ, ਜਿਹਦੇ ਕਰਕੇ ਅੱਗ ਜਿਹੜੀ ਆ ਥੋੜ੍ਹੀ ਕੰਟਰੋਲ ਦੇ ਵਿੱਚ ਆਈ ਹੈ ਅਤੇ ਇਹ ਖੜ੍ਹੀ ਕਣਕ ਨੂੰ ਅੱਗ ਲੱਗੀ ਹੈ ਬਾਈ ਜੀ।
ਬਾਈ, ਜਿੰਨਾ ਟਾਈਮ ਕਣਕਾਂ ਨਹੀਂ ਵੱਢੀਆਂ ਜਾਂਦੀਆਂ, ਓਨਾ ਟਾਈਮ ਸਾਰੇ ਕਿਸਾਨ ਵੀਰ ਧਿਆਨ ਰੱਖਣ।
ਉਹ ਧੁਰ ਤੋਂ ਖਾਲ ਪਿਆ ਵਾ, ਸਾਰੀ ਕਣਕ ਸੀ ਹਨਾ ਉਹ।
ਆਹ ਕੱਲ੍ਹ ਮੇਰੇ ਨਾਲ ਦੇ ਪਿੰਡ ਦੇ ਕੋਲ ਹੀ ਅੱਗ ਲੱਗੀ ਸੀ, ਜਿੱਥੇ ਬਹੁਤ ਹੀ ਭਾਰੀ ਨੁਕਸਾਨ ਹੋਇਆ।
ਆਪਣੇ ਪਿੰਡ ਨੇ ਬੜਾ ਉਹ ਕਰਿਆ। ਆਪਣਾ ਪਿੰਡ ਤਾਂ ਸਾਰਾ ਹੀ ਆ ਗਿਆ।
ਕਾਫੀ ਏਕੜ ਜ਼ਮੀਨ ਜਿਹੜੀ ਹੈ ਸੜ ਕੇ ਸਵਾਹ ਹੋ ਚੁੱਕੀ ਹੈ ਕਣਕ, ਅਤੇ ਜੇ ਕਿਤੇ ਅੱਗ ਕੰਟਰੋਲ 'ਚ ਨਾ ਆਉਂਦੀ ਤਾਂ ਦੋ ਤਿੰਨ ਪਿੰਡਾਂ ਦੀ ਕਣਕ ਜਿਹੜੀ ਮੱਚ ਸਕਦੀ ਸੀਗੀ ਅਤੇ ਬਹੁਤੇ ਕਿਸਾਨਾਂ ਦੇ ਗਲ 'ਚ ਫਾਹਾ ਪੈਣ ਵਾਲੀ ਗੱਲ ਸੀ, ਕਿਉਂਕਿ ਬਹੁਤੇ ਕਿਸਾਨਾਂ ਕੋਲ ਜ਼ਮੀਨ ਠੇਕੇ 'ਤੇ ਹੁੰਦੀ ਹੈ।
ਸਾਡੇ ਤਾਂ ਗਿਣਵੇਂ ਚ ਆਉਂਦਾ ਦੁੱਧ। ਉਹ ਤਾਂ ਚੱਕ ਲੋ ਓਏ।
ਕਰਜ਼ਾ ਤੁਹਾਨੂੰ ਸਭ ਨੂੰ ਪਤਾ ਵੀ ਜੱਟ ਦੇ ਸਿਰ ਕਿੰਨਾ ਹੈਗਾ। ਇਸ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਇੱਧਰ ਬਚਤ ਰਹਿ ਗਈ ਬਾਈ, ਨਹੀਂ ਆ ਸਾਰੀ ਮੱਚ ਗਈ।
ਕੋਈ ਬੀੜੀ ਬੱਤੀ ਵਾਲਾ ਹੁੰਦਾ, ਕੋਈ ਹੋਰ ਹੁੰਦਾ, ਬੱਕਰੀਆਂ ਵਾਲਾ, ਉਹਨੂੰ ਕਹੇ ਭਾਈ ਆਪਦਾ ਪੜਦੇ ਨਾਲ ਅਤੇ ਇੱਥੇ ਨਹੀਂ, ਸਾਈਡ 'ਤੇ ਜਾ ਕੇ ਕੁਛ ਵੀ ਕਰੋ, ਪਰ ਅੱਗ ਦਾ ਬਚਾਅ ਰੱਖੋ, ਕਿਉਂਕਿ ਸਾਰੇ ਪਾਸੇ ਬਰੂਦ ਬਣੀ ਪਈ ਆ ਹੁਣ ਤਾਂ ਬਈ, ਜਮਾਂ ਲਾਟਾਂ ਨਿਕਲੀਆਂ ਪਈਆਂ ਹੈਗੀਆਂ।
ਘੱਟੋ ਘੱਟ 2-300 ਕਿੱਲਾ ਖੜਾ ਪਾਸੇ ਤੇ। ਹਵਾ ਬਦਲ ਗਈ ਕੁਦਰਤੀ, ਤਾਂ ਬਚਤ ਰਹਿ ਗਈ।
ਜੇ ਮਾੜੀ ਜਿਹੀ ਵੀ ਕਿਣਕੀ ਡਿੱਗ ਪਈ ਤਾਂ ਸਾਰਾ ਕੁਛ ਸੜ ਕੇ ਸੁਆਹ ਹੋ ਜੂ। ਆ ਜਾਓ ਦੇਖੋ, ਆਹ ਦੇਖੋ, ਇਹ ਤਾਂ ਲੋਕ ਬਹੁਤ ਜ਼ਿਆਦਾ ਇਕੱਠੇ ਹੋ ਗਏ ਤਾਂ ਕਰਕੇ ਅੱਗ ਨੂੰ ਕੰਟਰੋਲ ਕਰ ਲਿਆ, ਨਹੀਂ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ।